ਪਰਸ ਫੜੀ ਆਇਓ ਮੇਰਾ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਲਾਲੂ ਘੁੰਮਣ। ਲਾਲੂ ਘੁੰਮਣ ਪਿੰਡ ਬਿਲਕੁਲ ਦੋਸਤੋ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਝਬਾਲ ਥੋੜੀ ਦੂਰੀ ਹੈਗੀ ਆ ਦੋਸਤੋ, ਠੀਕ ਆ। ਜਦੋਂ ਝਬਾਲ ਤੋਂ ਆਪਾਂ ਅੰਮ੍ਰਿਤਸਰ ਰੋਡ ਆਉਂਦੇ ਆ ਤੇ ਰਸਤੇ ਵਿੱਚ ਇੱਕ ਪਾਸੇ ਐਮਏ ਵੱਡੇ ਐਮਏ ਨੂੰ ਪਿੰਡ ਨੂੰ ਜਿਹੜੀ ਸੜਕ ਜਾਂਦੀ ਹੈ ਤੇ ਇੱਕ ਮੰਨਣ ਪਿੰਡ ਦਾ ਗੇਟ ਆ ਜੀ। ਉਹ ਗੇਟ ਰਾਹੀਂ ਜਦੋਂ ਤੁਸੀਂ ਐਂਟਰੀ ਕਰਦੇ ਹੋ ਦੋਸਤੋ ਤੇ ਸਿੱਧੇ ਤੁਸੀਂ ਪਿੰਡ ਲਾਲੂ ਘੁੰਮਣ ਐਂਟਰ ਹੋ ਜਾਓਗੇ। ਤੇ ਇਹ ਅੱਗੇ ਸੜਕ ਜਿਹੜੀ ਹੈ ਦੋਸਤੋ ਸਿੱਧੀ ਫੇਰ ਤਰਨਤਾਰਨ ਝਬਾਲ ਰੋਡ ਤੇ ਨਿਕਲ ਜਾਂਦੀ ਆ। ਅੱਜ ਦੋਸਤੋ ਪਸ਼ੂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤਿੰਨ ਨਗ ਦਿਖਾ ਦਾਂਗੇ। ਇੱਕ niliravi ਦੀ ਮੱਝ ਹੋਵੇਗੀ, ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਤੋਕੜ ਮੱਝ ਦਿਖਾ ਦਾਂਗੇ। ਤਿੰਨ ਨਗ ਨੇ, ਪੂਰੀ ਡਿਟੇਲ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਦੇ ਨਾਲ ਗੱਲਬਾਤ ਕਰ ਲੈਂਦੇ ਆ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਜੀ, ਠੀਕ ਆ। ਤੇ ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹੋਰ ਸੰਧੂ ਸਾਹਿਬ ਕੀ ਹਾਲ ਜੀ, ਕਿੱਦਾਂ, ਠੀਕ ਠਾਕ ਜੀ?
ਬਹੁਤ ਠੀਕ ਆ ਵੀਰੇ,
ਹਾਂਜੀ ਵਧੀਆ ਜੀ, ਕਿਰਪਾ ਗੁਰੂ ਮਹਾਰਾਜ ਦੀ, ਬਹੁਤ ਵਧੀਆ।
ਠੀਕ ਆ।
ਹਾਂਜੀ
ਸੋ ਇੱਕ ਵੀਰ ਜੀ ਇਹ ਦੱਸ ਦਈਏ ਆਪਣਾ ਪਸ਼ੂ ਵਪਾਰ ਦਾ ਕੰਮ ਹੀ ਹੈ ਜਾਂ?
ਹਾਂਜੀ ਹਾਂਜੀ ਵੀਰ ਜੀ, ਆਪਣਾ ਨਵਾਂ ਹੀ ਕੰਮ ਆ, ਕੋਈ ਪੁਰਾਣਾ ਨਹੀਂ ਵੀ ਬਹੁਤ ਆਪਾਂ ਪਹਿਲਾਂ ਤੋਂ, ਇਹ ਬਸ ਚੰਦ ਦਿਨਾਂ ਦਾ ਹੀ ਕੰਮ ਲਾ ਲਓ ਤੁਸੀਂ।
ਹਾਂਜੀ ਹਾਂਜੀ ਹੂੰ ਹੂੰ ਹੂੰ
ਤੇ ਕੋਈ ਵੱਡੀ ਆਪਾਂ ਨੂੰ ਬਹੁਤਾ ਐਕਸਪੀਰੀਅੰਸ ਵੀ ਨਹੀਂਗਾ ਵੀ ਐਵੇਂ ਮੈਂ ਆਖਾਂ ਵੀ ਆਪਾਂ ਨੂੰ ਬਹੁਤ ਐਕਸਪੀਰੀਅੰਸ ਆ।
ਜੀ, ਹਾਂਜੀ
ਤੇ ਸੱਜਣਾ ਮਿੱਤਰਾਂ ਦੇ ਸੰਯੋਗ ਦੇ ਨਾਲ ਹੀ ਚਲੋ ਜਿੱਦਾਂ ਅੱਗੇ ਚੱਲਦਾ ਰਹੂ ਕੰਮ।
ਬਿਲਕੁਲ ਸਹੀ ਹੈ, ਸਹੀ ਹੈ,
ਵੀਰਾਂ ਨੂੰ ਬੇਨਤੀ ਆ ਵੀ ਸੰਯੋਗ ਦਿਓ ਸਾਰੇ, ਠੀਕ ਆ ਜੀ।
ਬਿਲਕੁਲ ਜੀ, ਬਿਲਕੁਲ
ਕਿਸੇ ਕਿਸੇ ਵੇਲੇ ਗਲਤ ਹੋ ਜਾਂਦਾ ਜਾਂ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਜੀ ਤੁਹਾਡੇ ਚੈਨਲ ਤੋਂ, ਵਧੀਆ ਗੱਲ ਆ ਜੀ, ਇਹ ਜਾਗਰੂਕ ਹੁੰਦਾ ਬੰਦਾ।
ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਵੀਰ ਦਾ ਪਹਿਲਾਂ ਜਿਹੜਾ ਇੱਕ ਡੇਅਰੀ ਦਾ ਕੰਮ ਹੈਗਾ ਸੀਗਾ, ਠੀਕ ਹੈ, ਥੋੜ੍ਹੇ ਕੁ ਟਾਈਮ ਥੋੜ੍ਹੇ ਕੁ ਦਿਨ ਕਹਿ ਲਈਏ ਵੀ ਸ਼ੁਰੂਆਤ ਕੀਤੀ ਹੈ, ਠੀਕ ਹੈ ਜੀ, ਇੱਕ ਵਪਾਰ ਨੂੰ ਲੈ ਕੇ।
ਹਾਂ, ਸ਼ੁਰੂਆਤ ਕੀਤੀ ਹੈ। ਹਾਂਜੀ
ਤੇ ਪਸ਼ੂ ਜਿਹੜੇ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿਣਗੇ ਤੇ ਲਾਲੂ ਘੁੰਮਣ ਖਾਸ ਵਿਜ਼ਿਟ ਤੁਸੀਂ ਕਰ ਲਿਓ, ਠੀਕ ਆ। ਤੇ ਝਬਾਲ ਕੋਈ 8-7 ਕਿਲੋਮੀਟਰ ਰਹਿ ਗਿਆ ਇੱਥੋਂ।
ਹਾਂਜੀ ਹਾਂਜੀ ਵੀਰ ਜੀ, ਇੰਨਾ ਕੀ ਤਰਨਤਾਰਨ ਵੀ ਇੰਨਾ ਕੀ ਆ ਜੀ, ਤੇ ਝਬਾਲ ਵੀ।
ਹਾਂਜੀ
ਤੇ ਇੱਥੋਂ ਜਦੋਂ ਆਪਣੇ ਕੋਲ ਨੂਰਦੀ ਆ ਜਾਓ ਪਿੰਡ, ਤੇ ਨੂਰਦੀ ਤੋਂ 3 ਕਿਲੋਮੀਟਰ ਪਿੰਡ ਲਾਲੂ ਘੁੰਮਣ ਆਪਣਾ।
ਹੂੰ ਲਓ ਜੀ,
ਹਾਂਜੀ, ਨਾ ਆਪਣਾ ਮਲਕੀਤ ਸਿੰਘ ਆ, ਕਿਸੇ ਨੂੰ ਵੀ ਪਿੰਡ 'ਚ ਪਤਾ ਇੱਥੋਂ ਕਰ ਸਕਦਾ।
ਠੀਕ ਹੈ ਜੀ। ਆਹ ਪਹਿਲੀ ਝੋਟੀ ਦਿਖਾ ਦਈਏ।
ਹਾਂਜੀ, ਇਹ ਝੋਟੀ ਆ ਜੀ ਪਹਿਲੀ, ਪਹਿਲਣ ਸੂਈ ਆ ਜੀ।
ਅੱਛਾ ਜੀ, ਸੂਈ ਆ।
ਹਾਂਜੀ, ਪਹਿਲਣ ਸੂਈ ਆ, 7-8 ਦਿਨਾਂ ਦੀ ਸੂਈ ਆ, ਉਹ ਮਗਰ ਕੱਟਾ ਜੀ।
ਹੂੰ ਠੀਕ ਹੈ ਜੀ।
ਹਾਂਜੀ, ਮਗਰ ਕੱਟਾ ਆ ਗਿਆ, ਬਹੁਤ ਚੰਗੀ ਆ ਮੱਝ।
ਹਾਂ, ਇਹ ਹੈ ਝੋਟੀ ਪਹਿਲਣ ਹੀ ਹੈ ਨਾ, ਤੇ 7-8 ਦਿਨਾਂ ਦੀ ਸੂਈ ਆ, 8 ਦਿਨ ਦੀ ਸੂਈ ਆ ਦੋਸਤੋ।
ਤੇ ਵੇਖੋ ਪਹਿਲਣ ਆ ਜੀ, ਪਹਿਲਣ ਝੋਟੀ। ਹਾਂਜੀ, 8 ਦਿਨ ਦੀ ਸੂਈ ਆ ਜੀ। ਹਾਂ,
ਥੱਲੇ ਬੱਚਾ ਜਿਹੜਾ ਮਗਰ ਕੱਟਾ, ਉਹ ਬੱਚਾ ਜਿਹੜਾ ਮਗਰ ਕੱਟਾ ਹੈ ਜੀ।
ਕੱਟਾ ਆ ਗਿਆ ਜੀ।
ਬਾਕੀ ਆਹ ਫੇਸ ਕੁਆਲਿਟੀ ਆ, ਸਿੰਗੀ ਸੁੰਗੀ ਵੇਖ ਲਓ, ਬਿਲਕੁਲ ਸ਼ਾਹੀ ਸ਼ੂਈ ਤੁਸੀਂ ਵੇਖੋ ਝੋਟੀ ਦੀ ਪੂਰੀ।
ਹਾਂ, ਸਿੰਗੀ ਬਹੁਤ ਸੋਹਣੀ ਆ ਜੀ ਸਿੰਗੀ।
ਅੱਛਾ ਵੀਰ, 6ਵਾਂ 7ਵਾਂ ਦਿਨ ਸੂਈ ਨੂੰ ਤੇ ਦੁੱਧ ਕਿੰਨਾ ਹੁਣ ਥੱਲੇ ਚਵਾ ਦਾਂਗੇ ਇਹਦਾ?
ਦੁੱਧ ਅੱਜ ਦਾ ਟਾਈਮ ਆਪਣੇ ਘਰ ਜਿਹੜੀ ਆ 12 ਕਿਲੋ ਮੈਂ ਥੱਲੇ ਦੁੱਧ ਚੋਵਾ ਦਾਂਗੇ ਜੀ ਆਪਾਂ।
12 ਕਿਲੋ।
ਹਾਂਜੀ, ਸ਼ੁਰੂਆਤ ਜੀ ਇਹਨੇ ਇੱਥੋਂ ਕੀਤੀ ਆ, ਮਤਲਬ ਅਜੇ ਮੈਲਾ ਮਾਰਦੀ ਆ ਮੈਂ ਅਜੇ, ਮਤਲਬ ਕਿ ਜਦੋਂ ਸਾਫ਼ ਮੈਲੇ ਤੋਂ ਹੋ ਗਈ ਤੇ ਪਲੱਸ 14 ਪਲੱਸ ਜਾਊਗੀ, ਇਹ ਗਰੰਟੀ ਆ ਜੀ ਆਪਣੀ।
ਹੂੰ ਹਾਂ ਹੂੰ ਅੱਛਾ, ਹੁਣ ਆਪਾਂ ਜਿਹੜਾ 10
ਹਾਂ, ਆਪਾਂ 12 ਚਵਾਵਾਂਗੇ ਜੀ ਇੱਥੇ।
ਹੁਣ ਮੌਕੇ ਤੇ।
ਹਾਂਜੀ, ਆਪਾਂ 12 ਚਵਾ ਦਾਂਗੇ, ਚਾਹੇ 2 ਟਾਈਮ ਚ ਹੋਵੇ ਕੋਈ, ਚਾਹੇ 4 ਟਾਈਮ ਚ ਹੋਵੇ ਆਪਣੇ ਘਰੇ।
ਹੂੰ ਲਓ ਵੀ ਦੋਸਤੋ, ਹੂੰ ਜੀ,
ਹਾਂਜੀ, ਕੋਈ ਥਣ ਦੀ ਸਭ ਸਾਫ਼ ਆ ਜੀ, ਵਧੀਆ ਮੈਂ ਆ ਬਿਲਕੁਲ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਬਿਲਕੁਲ ਦਿਨ ਥੋੜੇ ਹੋਏ ਨੇ ਸੂਈ ਨੂੰ, ਪਰ 12 ਕਿਲੋ।
ਹਾਂ, ਤੋਰ ਕੇ ਵਿਖਾ ਦਈਏ, ਕਹੋ ਤੋਰ ਦਈਏ ਲੰਮੀ।
ਹਾਂਜੀ ਆਹ ਤੋਰ ਦਈਏ, ਤੋਰ ਦਈਏ ਜੀ।
ਹਾਂ
12 ਕਿਲੋ ਦੁੱਧ ਜਿਹੜਾ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਅੱਜ ਚੁਆਈ ਕਰ ਲੈਣੀ ਹੈ।
ਹਾਂ,
2 ਟਾਈਮ ਚੋਲੋ, 3 ਟਾਈਮ ਚੋਲੋ, ਠੀਕ ਹੈ ਜੀ।
ਆਪਣੀ ਤਸੱਲੀ ਕਰਿਓ ਜੀ।
ਤੇ ਆਪਣੀ ਤਸੱਲੀ ਕਰੋ, ਬਾਕੀ ਥਣ ਚੱਡਾ ਤੁਸੀਂ ਆਪ ਦੇਖ ਲਓ।
ਹਾਂ, ਕੱਦ ਦੀ ਵੇਖੋ ਜੀ ਸੰਧੂ ਸਾਹਿਬ।
ਆਹ ਲਓ, ਕੱਦ ਬਹੁਤ ਉੱਚਾ ਜੀ, ਵੱਡੀ ਹਾਈਟ ਆ।
ਹਾਂ, ਬਹੁਤ ਸੋਹਣੀ ਆ, ਵੇਖੋ।
ਸੋ ਬਾਕੀ ਫੇਸ ਕੁਆਲਿਟੀ ਵੱਡੀ ਹਾਈਟ ਦੀ ਜਿਹੜੀ ਦੋਸਤੋ ਇਹ ਝੋਟੀ ਆ ਜੀ,
ਹਾਂ, ਵੱਡੀ ਹਾਈਟ। ਬਸ ਉਹ ਤੋਂ ਬਸ।
ਠੀਕ ਹੈ ਜੀ। ਸੋ ਮਗਰ ਜਿਹੜੇ ਦੋਸਤੋ ਇਹਦੇ ਬੱਚਾ ਉਹ ਕੱਟਾ ਮੇਲ ਕਾਫ ਆ, ਠੀਕ ਹੈ।
ਹਾਂਜੀ, ਮੇਲ ਕਾਫ ਆ ਜੀ ਪਿੱਛੇ।
ਉਹ ਸਾਹਮਣੇ ਬੱਚਾ ਜੀ ਉਹ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਸਾਹਮਣੇ ਜੀ।
ਸੋ ਬੱਚਾ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ, ਦੇਖੋ ਜੀ, ਠੀਕ ਹੈ। ਸੋ ਪੰਜਾਂ ਛੇਆਂ ਦਿਨਾਂ, 6 ਦਿਨਾਂ 7 ਦਿਨਾਂ ਦੀ ਸੂਈ ਆ,
8 ਦਿਨਾਂ ਦੀ ਸੂਈ ਆ ਸੰਧੂ ਸਾਹਿਬ, 8 ਦਿਨ ਹੋ ਗਏ ਜੀ।
8 ਦਿਨ ਹੋ ਗਏ ਸੌਰੀ।
ਹਾਂ, ਕੱਟਾ ਚੰਗਾ ਪਲਿਆ ਜੀ, ਪਿਓਰ ਕੱਟਾ ਵੀ ਐ ਨਸਲ ਦਾ।
ਹਾਂ ਲਓ, ਬਿਲਕੁਲ ਜੀ ਬਿਲਕੁਲ।
ਹਾਂਜੀ,
ਅੱਛਾ ਮਲਕੀਤ ਭਾਈ, ਕੀ ਮੁੱਲ ਇਹਦਾ ਕੀ ਰਹੂਗਾ?
ਇਹ ਵੀ ਜੀ ਆਪਾਂ ਮੁੱਲ ਵਾਲੇ ਚੱਕਰ 'ਚ ਦੇਣ ਲੈਣ ਵਾਲੀ ਗੱਲ ਜਿਹੜੀ ਆਪਾਂ 1,15,000 ਦੀ ਝੋਟੀ ਦੇ ਦਿਆਂਗੇ ਜੀ। ਕੋਈ ਬਹੁਤਾ ਮਾਰਜਨ ਨਹੀਂ ਆਪਾਂ ਰੱਖਣਾ, ਕਿਉਂਕਿ ਆਪਣਾ ਨਵਾਂ ਕੰਮ ਹੈ ਜੀ, ਤੇ ਆਪਾਂ ਨਿੱਕੇ ਮਾਰਜਨ ਨਾਲ ਡੰਗਰ ਦੇ ਦਿਆਂਗੇ।
1,15,000 ਦੀ। ਹਾਂ ਬਿਲਕੁਲ ਠੀਕ ਹੈ ਜੀ,
ਹਾਂਜੀ, ਕੋਈ ਇਹਦੇ ਚੋਂ ਬਸ ਆਪਾਂ ਛੋਟ ਛਾਟ ਹੀ ਕਰਾਂਗੇ, ਕੋਈ ਵੱਡੇ ਨਹੀਂ ਵੀ ਇੱਕ 30 ਮੰਗ ਲਈਏ ਤੇ ਮੁੜ ਕੇ ਆਪਾਂ ਉੱਥੇ ਆਈਏ, ਉਹ ਮਜ਼ਾ ਨਹੀਂ ਆਉਂਦਾ ਜੀ।
ਬਿਲਕੁਲ। ਅੱਛਾ, ਚਵਾਈ ਬਿਲਕੁਲ ਇੱਕ ਨੰਬਰ ਆ।
ਮੈਂ ਨਾ ਇੱਕ ਨੰਬਰ ਜੀ, ਭਾਵੇਂ ਜਨਾਨੀਆਂ ਬਹਿ ਕੇ ਚੋ ਲੈਣ, ਕੋਈ ਚੱਕਰ ਨਹੀਂ, ਕੋਈ ਇਹੋ ਜਿਹਾ ਭੂਰ ਛੱਟਾ ਨਹੀਂ, ਥਣਾਂ ਦੀ ਸਾਫ਼ ਪਸਮ ਕੇ ਥਣ ਪੂਰਾ ਲੰਮਾ ਕਰਦੀ ਹੈ ਜੀ।
ਹੂੰ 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 ਸੋ ਬਾਕੀ ਸੀਲ ਸਭ ਪੂਰੀ ਹੈ ਦੋਸਤੋ, ਠੀਕ ਆ।
ਹਾਂ, ਵੇਖੋ ਤੁਸੀਂ ਆਹ ਵੇਖ, ਠੰਡੀ ਧੀਰੀ ਹੈ, ਕੋਈ ਗੱਲ ਹੀ ਨਹੀਂ, ਹਾਂ, ਕੋਈ ਗੱਲ ਹੀ ਨਹੀਂ ਤੇ।
ਥਣ ਭਾਂਡਾ ਕਾਫੀ ਸੋਹਣਾ ਤੇ 12 ਕਿਲੋ ਹੁਣ ਜਿਹੜਾ ਦੁੱਧ ਤੁਸੀਂ ਚੋਲੋਗੇ, ਠੀਕ ਆ, ਮੌਕੇ ਤੇ ਦੁੱਧ ਤੁਹਾਡੀ ਸੇਵਾ ਤੇ 13 14 ਲੈ ਲਓ, 15 ਲੈ ਲਓ, 14 ਲੈ ਲਓ, ਠੀਕ ਹੈ ਜੀ।
ਹਾਂ, ਮੌਕੇ ਦਾ। ਹਾਂਜੀ, ਬਾਕੀ ਸੇਵਾ। ਹਾਂ ਹਾਂ, ਤੇ ਜਿਹਦੇ ਕੋਲ ਆਪਣੇ ਆਈ ਆ ਭਾਈ, ਉਹ ਉਹਨਾਂ ਦੀ ਮਾਂ ਦਾ ਦੁੱਧ ਇਹਦਾ ਰਿਕਾਰਡ ਉਹਨਾਂ ਨੇ 16 ਕਿਲੋ ਦਾ ਦੱਸਿਆ, ਤੇ ਇਹ ਆਪਣੇ ਜੀਰੇ ਏਰੀਏ ਚੋਂ ਮੈਂ ਆਈ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਉਹ ਉਹਨੇ ਵੀ ਸਾਡੀ ਗਰੰਟੀ ਤੇ ਮੈਂ ਆ ਵੀ ਜੇ 14 ਕਿਲੋ ਕ੍ਰੋਸ ਨਾ ਕਰੇ ਮੈਂ।
ਜੀ, ਠੀਕ ਹੈ ਵੀਰੇ, ਠੀਕ।
ਹਾਂਜੀ ਹਾਂਜੀ, ਹਾਂ ਹਾਂਜੀ, ਹਾਂ ਹਾਂ, ਨਾ ਜੀ।
1,15,000 ਦੇ ਵਿੱਚ ਦੋਸਤੋ ਇਹ ਮਿਲੂਗੀ, ਹਾਂ ਨਾ ਜਿਹੜੀ, ਠੀਕ ਹੈ। ਤੇ ਇਸ ਤੋਂ ਬਾਅਦ ਇੱਕ ਜਿਹੜੀ ਅਗਲੀ ਮੱਝ ਏ, ਇਹ ਤੋਕੜ ਆ ਗਈ।
ਹਾਂਜੀ, ਇਹ ਹੈਗੀ ਤੋਕੜ ਜੀ। ਇਹ ਸੰਧੂ ਸਾਹਿਬ 5 ਕਿਲੋ ਮੈਂ ਥੱਲੇ ਦੁੱਧ ਆ। ਇਹ ਆਈ ਸੀ ਆਪਣੇ ਆ ਦਰਿਆ ਤੋਂ, ਜਿੱਥੇ ਪਾਣੀ ਆਇਆ ਸਭਰਾ ਪਿੰਡ ਤੋਂ, ਤੇ ਉੱਥੇ ਮਤਲਬ ਕਿ ਉਹਨਾਂ ਕੋਲ ਹੈ ਨਹੀਂ ਸੀ ਚਾਰਾ ਚੂਰਾ, ਤੇ ਆਪਾਂ ਉਹਨਾਂ ਨੇ ਆਖਿਆ ਵੀ ਦੇਣੀਆਂ, ਤੇ ਆਪਾਂ ਜੋ ਉਹਨਾਂ ਨੇ ਮੰਗਿਆ ਦੇ ਕੇ ਵੀ ਲੈ ਆਂਦੀਆਂ।
ਹਾਂਜੀ ਹਾਂਜੀ ਹਾਂ। ਇਹ 5 ਕਿਲੋ ਦੁੱਧ ਦੋਨੋਂ ਟਾਈਮ ਮਿਲਦੀ ਹੈ।
5 ਕਿਲੋ ਹੀ ਦੁੱਧ ਦੋਵਾਂ ਟਾਈਮ ਮਿਲਦੀ, 2.5 ਕਿਲੋ ਉਹ ਵੇਲੇ ਦਿੰਦੀ ਤੇ 2.5 3 ਉਹ ਵੇਲੇ ਦੇ ਦਿੰਦੀ।
ਠੀਕ, ਅੱਗੇ ਕੋਈ ਨਵੇਂ ਦੁੱਧ ਹੋਈ ਆ ਰਹੀ?
ਅੱਗੇ ਉਹ ਕਿ ਉਹਨਾਂ ਦੇ ਕਹਿਣ ਦੇ ਮਤਲਬ ਵੀ 1 ਤੋਂ 1.5 ਕੁ ਮਹੀਨਾ ਹੋ ਗਿਆ, ਅਜੇ ਆਪਾਂ ਚੈੱਕ ਪਾਸ ਨਹੀਂ ਜੋ ਕਰਾਈ।
ਹਾਂਜੀ ਠੀਕ ਹੈ ਵੀਰ ਜੀ।
ਹਾਂਜੀ, ਤੇ ਬਾਕੀ ਥਣ ਥੁਣਾ ਦੀ ਸਾਫ ਹੈ, ਚੰਗੀ ਭਾਰੀ ਮੱਝ ਆ, ਵਜਨ ਵਾਲੀ ਆ।
ਸੋ ਦੋਸਤੋ ਚੈੱਕ ਪਾਸ ਨਹੀਂ ਹੁੰਦੀਗੀ। ਸੋ ਵਜਨ ਵਜੂਦ ਪੂਰਾ ਫੁੱਲ।
ਬਾਕੀ ਕਿਸੇ ਵੇਲੇ ਹੁੰਦਾ ਵੀ ਕੋਈ ਛੋਟਾ ਬੰਦਾ ਵੀ ਲੈਣ ਵਾਲਾ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹਾਂ,
ਅੱਛਾ, ਨਾਲ ਮਲਕੀਤ ਭਾਈ ਕੀ ਇਹਦਾ ਕੀ ਮੁੱਲ ਹੋਊਗਾ ਲੈਣ ਦੇਣ?
ਇਹ ਵੀ ਜੀ ਆਪਾਂ ਦੇ ਦਾਂਗੇ 45 ਦੀ ਦੇ ਦਿਆਂਗੇ।
45,000 ਦੀ।
ਹਾਂਜੀ, 45।
ਮਤਲਬ ਕਿ ਅੱਗੇ ਮਾਲੀ ਤੋਂ ਜੰਪ ਹੋਈ ਹੈ ਜਾਂ AI ਹੋਈ ਹੈ ਜੀ ਇਹਦੀ?
ਨਹੀਂ, ਇਹ ਮਾਲੀ ਤੋਂ ਜੰਪ ਹੋਈ ਹੈ ਜੀ।
ਮਹੀਨਾ ਡੇਢ ਦੱਸਿਆ ਤੁਸੀਂ?
ਹਾਂਜੀ, ਉਹਨਾਂ ਨੇ ਉਹ ਜਿਨ੍ਹਾਂ ਕੋ ਆਈ ਉਹਨਾਂ ਨੇ ਆਪਾਂ ਨੂੰ 1.5 ਮਹੀਨਾ ਦੱਸਿਆ ਜੀ।
ਡੇਢ ਮਹੀਨਾ। ਅੱਗੇ ਕਿਸਮਤ ਤਾਂ ਰਹਿ ਵੀ ਸਕਦੀ ਹੈ, ਕਿਉਂ ਮਾਲੀ ਤੋਂ ਫੇਰ ਨਹੀਂ ਹੁੰਦਾ ਛੇਤੀ, ਠੀਕ ਆ।
ਹਾਂ, ਮਾਲੀ ਤੋਂ ਜੰਪ। ਹਾਂਜੀ ਹਾਂਜੀ ਜੀ, ਉਹ ਤੇ ਆਪਾਂ ਹਾਂ, ਮਾਲੀ ਤੋਂ ਘੱਟ ਫੇਲ ਹੁੰਦਾ ਮਾਲ। ਹਾਂਜੀ,
ਤੇ ਇਹ ਵੀ ਵੀਰ ਜੀ ਮਾੜਾ ਤੋੜ ਕੇ ਦਿਖਾ ਦਈਏ।
ਲਓ ਜੀ।
ਬਾਅਦ ਚ ਦੋਸਤੋ ਸੂਆ ਤੁਸੀਂ ਤੀਜਾ ਬੇਸ਼ੱਕ ਹੁਣ ਪ੍ਰੈਜ਼ੈਂਟ ਟਾਈਮ ਮੰਨ ਸਕਦੇ ਜੇ, ਜਾਂ ਅੱਗੇ ਚੌਥੇ ਲਈ ਗੱਭਣ ਮੰਨ ਸਕਦੇ, ਠੀਕ ਆ।
ਨਹੀਂ, ਤੀਜਾ ਜੀ ਭਾਜੀ।
ਹੁਣ ਤੀਜਾ
ਹਾਂ, ਤੀਜੇ ਗਾਂ ਪ੍ਰੈਗਨੈਂਟ ਜਿਹੜੀ ਆ ਤੀਜੇ ਸੂਏ ਦੀ ਆ।
ਉਹ ਤੀਜੇ ਸੂਬੇ ਲਈ ਆ, ਹੁਣ ਜਿਹੜਾ ਚੱਲਦਾ ਪਿਆ ਦੁੱਧ ਉਹ ਦੂਜੇ ਸੂਬੇ ਦਾ, ਠੀਕ ਆ।
ਹਾਂਜੀ ਹਾਂ, ਦੂਜੇ ਸੂਏ ਦਾ ਚੱਲਦਾ ਪਿਆ। ਵੇਖੋ ਮੈਂ ਦਾ ਕੱਦ ਕਾਠ ਵੇਖੋ ਭਾਜੀ, ਪੂਰੀ ਭਾਰੀ ਮੈਂ ਆ ਤੇ।
ਦੂਜੇ ਸੂਬੇ ਦੇ ਵਿੱਚ ਬਾਕੀ ਵਜਨ ਵਜੂਦ ਮੈਂ ਪਹਿਲਾਂ ਦੋਸਤੋ ਜ਼ਿਕਰ ਕਰਤਾ ਵੀ ਪੂਰਾ, ਠੀਕ ਆ।
ਹਾਂ, ਮਈਆਂ ਚੰਗੀਆਂ ਭਾਰੀਆਂ ਜੀ।
ਪਿੱਠ ਪੁੜੇ ਦੀ ਸੋਹਣੀ ਆ, ਕੱਦ ਕਾਠ ਪੂਰਾ ਵੱਡਾ ਤੇ 45,000 ਦੇ ਵਿੱਚ ਜਸਟ।
ਹਾਂ, ਵੱਡਾ। ਹਾਂ, ਮੁੱਲ ਆ ਜੀ ਆਪਣਾ।
ਤੋਰਾ ਤੁਸੀਂ ਵੇਖ ਲਓ, ਚਾਲ ਢਾਲ ਵੇਖ ਲਓ, ਥਣਾਂ ਦੀ ਆ, ਥਣਾਂ ਦੀ ਵੀਰਾਂ ਦਾ ਪੂਰੀ ਤਸੱਲੀ।
ਥਣ ਦੀ ਪੂਰੀ ਗਰੰਟੀ ਜੀ, ਕੋਈ ਥਣ ਮਾੜਾ ਨਹੀਂ, ਬੰਦ ਨਹੀਂ।
ਹਾਂ, ਵੀ ਥਣ ਦੀ ਪੂਰੀ ਗਰੰਟੀ ਆ, ਠੀਕ ਆ ਜੀ।
ਹਾਂ,
ਮੇਨ ਗੱਲ ਜਿਹੜੀ ਆ ਦੋਸਤੋ ਚਵਾਈ ਦੀ ਆ, ਚਵਾਈ 5 ਕਿਲੋ ਆ ਜਿਹੜੀ ਹੁਣ ਮੌਕੇ ਦੇ ਹੈਗੀ ਆ।
ਹਾਂਜੀ ਹਾਂ, ਕਿਉਂ ਐਵੇਂ ਆਖੀ ਜਾਈਏ ਝੂਠ ਮਾਰਨ ਨੂੰ 6 ਵੀ ਕਹਿ ਦਈਏ, ਪਰ ਮੁੜ ਕੇ ਚੋਇਆ ਨਾ ਜਾਵੇ, ਫਿਰ ਉਹ ਚ ਗਲਤ ਹੋ ਜਾਂਦਾ ਜੀ ਕੰਮ।
ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਇਹ ਹੈ 45 ਦੀ, ਹਾਂ ਨਾ ਜੀ?
ਹਾਂਜੀ ਹਾਂ ਨਾ ਜੀ, 45 ਦੀ ਦੇ ਦਿਆਂਗੇ।
ਠੀਕ ਆ ਜੀ।
ਹਾਂ ਹਾਂਜੀ
ਸੋ ਵੱਡੀ ਮੱਝ ਆ ਦੋਸਤੋ, ਥੋੜਾ ਜਿਹਾ ਤੁਹਾਨੂੰ ਇੱਕ ਰਿਸਕ ਨਹੀਂ ਕਵਾਂਗੇ ਵੀ ਇੱਕ ਕਿਸਮਤ ਅਜਮਾਉਣ ਵਾਲੀ ਗੱਲ ਆ ਵੀ ਮਹੀਨਾ ਮਹੀਨਾ ਖੰਡ ਲਾਟਰੀ ਹੈ।
ਹਾਂ, ਕਿਸਮਤ ਇਹ ਲਾਟਰੀ ਆ ਜੀ ਸਾਹ ਜੀ, ਇਹ ਲਾਟਰੀ ਆ, ਨਿਕਲ ਵੀ ਸਕਦੀ ਹੈ। ਮੈਂ ਲੱਖ ਤੋਂ ਬਾਹਰ ਆ ਜੀ, ਜਦੋਂ ਪੂਰੀ ਬਣੀ ਆਪਣੇ ਟਾਈਮ ਤੇ।
ਬਿਲਕੁਲ, ਮੈਂ ਨਾ ਕੋਈ ਸ਼ੱਕ ਨਹੀਂ ਜੀ।
ਵੇਖੋ ਵੇਖ ਮੈਂ ਤਾਂ ਹਾਂ
ਠੀਕ ਆ। ਇਹ ਦੋਸਤੋ ਅੱਜ ਬਿਲਕੁਲ 45,000 ਦੇ ਵਿੱਚ ਮਿਲਦੀ ਆ। ਕੋਈ ਮਹੀਨੇ ਤੱਕ ਤੁਸੀਂ ਚੈੱਕ ਕਰਾ ਲਓਗੇ, ਇਹ ਬਿਲਕੁਲ ਪੋਜ਼ਿਟਿਵ ਨਿਕਲ ਆਉਂਦੀ ਆ ਤੇ ਤੁਹਾਡੀ ਚੀਜ਼ ਲੱਖ ਵਾਲੀ ਬਣ ਜੂਗੀ, ਠੀਕ ਆ।
ਹਾਂਜੀ ਹਾਂ ਬਿਲਕੁਲ ਜੀ।
ਸੋ ਆਹ ਦੇਖ ਲਓ 45,000 ਦੇ ਵਿੱਚ ਮੱਝ ਪੂਰੀ ਨਿੱਗਰ ਰਾਜੀ ਵਜਨਦਾਰ। ਇਸ ਤੋਂ ਬਾਅਦ ਇੱਕ ਤੁਹਾਨੂੰ ਜਿਹੜੀ ਅਗਲੀ ਮੱਝ ਦਿਖਾਉਣੀ ਆ ਦੋਸਤੋ, ਇਹ niliravi ਦੀ ਆ, ਠੀਕ ਆ।
ਇਹ ਤਾਂ ਜੀ ਨਗੀਨਾ ਇੱਕ ਜੀ, ਵੇਖੋ ਵੇਖੋ ਜੀ, ਚਾਰੇ ਖੁਰ ਸਾਰੀਆਂ ਨਿਸ਼ਾਨੀਆਂ ਪੂਰੀਆਂ ਜੀ।
niliravi ਦੀ ਮੱਝ ਆ ਤੇ ਫੇਸ ਕੁਆਲਿਟੀ ਵਿਖਾਓ ਮਾੜੀ ਜੀ, ਆਹ ਦੇਖੋ, ਠੀਕ ਆ ਜੀ। ਟੇਢਾ ਕੱਟ ਆ, ਸਟ੍ਰੇਟ ਹੁੰਦਾ ਹੁੰਦਾ ਦੋਸਤੋ ਬਿਲਕੁਲ ਟੇਢੇ ਕੱਟ ਦੇ ਵਿੱਚ।
ਹਾਂ,
ਸੋ ਬਾਡੀ ਬਣਤਰ ਦੀ ਗੱਲ ਕਰ ਲਈਏ ਤੇ ਥੋੜਾ ਜਿਹਾ ਪਸ਼ੂ ਡਰਦਾ ਜ਼ਰੂਰ ਆ, ਠੀਕ ਆ, ਕੋਈ ਗੱਲ ਨਹੀਂ, ਲੈ ਜੀ, ਠੀਕ ਹੈ ਜੀ।
ਡਰਦੀ ਆ ਥੋੜਾ ਕੈਮਰੇ ਤੋਂ ਡਰ ਜਾਂਦੀ ਥੋੜਾ। ਹਾਂ,
niliravi ਦੀ ਮੱਝ, ਇਹ ਗੱਭਣ ਆ ਵੀਰ?
ਇਹ ਨਹੀਂ ਭਾਜੀ, ਇਹ ਗੱਭਣ ਇਹ ਵੀ ਨਹੀਂ ਗੀ, ਮਤਲਬ ਚੈੱਕ ਪਾਸ ਨਹੀਂ ਹੋਈ। ਇਹਨੂੰ ਆਪਾਂ ਇੱਥੇ ਜਿਹੜੇ ਬੰਦਿਆਂ ਕੋਲ ਲਈ ਆ ਨਾ, ਉਹਨਾਂ ਨੇ ਟੀਕਾ ਕਰਾਇਆ ਜੀ, ਪਾਰਸ ਦਾ ਇਹਨੂੰ ਟੀਕਾ ਹੋਇਆ ਜੋ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਡਾਕਟਰ ਸਾਹਿਬ ਨਾਲ ਗੱਲ ਹੋਈ ਸੀ, ਪਾਰਸ ਦਾ ਇਹਨੂੰ ਟੀਕਾ ਹੋਇਆ ਤੇ 2 ਤੋਂ 2.5 ਮਹੀਨੇ ਉਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੀ ਸੂਈ ਨੂੰ ਹੋਏ ਆ, ਤੇ ਮਤਲਬ ਕਿ 15 ਤੋਂ 20 ਦਿਨ ਦਾ ਟੀਕਾ ਹੋਇਆ, ਪਾਰਸ ਦਾ ਟੀਕਾ ਹੋਇਆ ਜੀ ਇਹਨੂੰ 2.5 ਮਹੀਨੇ ਦੀ ਸੂਈ।
ਹਾਂ, ਅੱਗੇ ਪਾਰਸ ਦਾ ਹੈ ਤੇ 2.5 ਮਹੀਨੇ ਦੀ ਸੂਈ ਆ। ਹੁਣ ਦੋਵੇਂ ਡੰਗ ਦਾ ਦੁੱਧ ਤਾਂ ਕੈਲਕੂਲੇਟ ਕਰਨਾ ਹੋਵੇ।
ਹੁਣ ਇਸ ਟਾਈਮ ਜੀ ਇਹਦੇ ਥੱਲੇ 8 ਕਿਲੋ ਦੁੱਧ ਆ ਜੀ, 4 ਕਿਲੋ ਉਹ ਵੇਲੇ ਦਿੰਦੀ, 4 ਉਹ ਵੇਲੇ ਦਿੰਦੀ ਆ।
ਲਓ ਜੀ,
ਆਪਣੇ ਘਰ ਕੋਈ ਚੋ ਕੇ ਤਸੱਲੀ ਕਰਕੇ ਫੁੱਲ ਖੜ ਸਕਦਾ ਜੀ।
ਥਣਾਂ ਦੀ ਐ ਬਿਲਕੁਲ ਬਰਾਬਰ।
ਮੈਂ ਨਾ ਇੱਕ ਗਰੰਟੀ ਦਵਾਂਗੇ ਜੀ, ਥਣ ਦੀ ਕੋਈ ਭੂਰ ਛੱਟਾ ਹੋਵੇ, ਥਣ ਘੱਟ ਹੋਵੇ, ਉਹਦੀ ਆਪਣੀ ਗਰੰਟੀ।
ਹਾਂ ਹਾਂ,
ਦੁੱਧ ਤੁਹਾਨੂੰ ਪਤਾ ਆਪਦੇ ਪਾਏ ਦਾ ਹੁੰਦਾ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ, ਜੇ ਇਹੋ ਜੀ ਸੇਵਾ ਉਹੋ ਜਿਹਾ ਦੁੱਧ।
ਸੋ ਬਿਲਕੁਲ, ਤੇ ਹੈ ਦੋਨੋਂ ਡੰਗ 8 ਕਿਲੋ, 8 ਕਿਲੋ ਦੁੱਧ ਆ ਦੋਸਤੋ ਤੇ niliravi ਦੀ ਆ।
ਹਾਂਜੀ, 8 ਕਿਲੋ ਦੁੱਧ ਜੀ।
ਚਾਰੇ ਅਗਲੇ ਪੈਰਾਂ ਤੇ ਜਵਾਬ ਆ ਤੇ ਮਗਰਲੇ ਪੈਰ ਤੁਹਾਨੂੰ ਧੋਤੇ ਨਜ਼ਰ ਆ ਜਾਣਗੇ ਗਿੱਠ ਗਿੱਠ, ਠੀਕ ਆ।
ਹਾਂ,
ਤੇ ਬਾਡੀ ਬਣਤਰ ਦੀ ਇਹ ਵੀ ਬਹੁਤ ਪਿਆਰੀ ਆ ਮੱਝ, ਪਤਲੇ ਪਿੰਡੇ ਦੀ ਆ ਤੇ ਅੱਗੇ ਪਾਰਸ ਤੋਂ ਗੱਭਣ ਆ, ਠੀਕ ਆ ਜੀ।
ਬਹੁਤ ਭਾਰੀ ਹੈ ਮੈਂ ਆ ਜੀ, ਵਜਨ ਵਾਲੀ ਵੇਖੋ, ਮੈਂ ਪਿੱਛੇ ਬੈਕ ਸਾਈਡ ਤੇ ਲੈ ਜਾਓਗੇ। ਹਾਂ
ਸੋ ਵੀਰ ਹੋਣੀ ਕਾਫੀ ਇੰਟਰਸਟ ਰੱਖਦੇ ਆ ਵੀ ਚਲੋ ਚੰਗੇ ਸੀਮਨ ਹੀ। ਇਹ ਆਪਣੇ ਦੁਆਰਾ ਭਰਾਇਆ ਗਿਆ ਸੀਮਨ ਜੀ?
ਹਾਂਜੀ, ਇਹ ਨਹੀਂ ਵੀਰ, ਆਪਣਾ ਸੱਜਣ ਬੇਲੀ ਆ, ਉਹਦੇ ਕੋਲੋਂ ਡਾਕਟਰ ਵੀ, ਡਾਕਟਰ ਕੋਲੋਂ ਵੀ ਮੈਂ ਇਨਫੋਰਮੇਸ਼ਨ ਲਈ ਹੋਈ ਆ ਜੀ, ਜਿਨ੍ਹਾਂ ਨੇ ਟੀਕਾ ਦਿੱਤਾ ਉਹ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਉਹਨਾਂ ਨੇ ਵੀ ਦੱਸਿਆ ਵੀ ਪਾਰਸ ਦਾ ਹੀ ਇਹਨੂੰ ਆਪਾਂ ਟੀਕਾ ਕੀਤਾ ਵਾ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਅੱਗੇ ਪਾਰਸ ਬੁੱਲ ਤੋਂ ਇਹ ਆਪ ਗੱਭਣ ਆ, ਠੀਕ ਆ। ਤੇ ਰਿਜ਼ਲਟ ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, niliravi ਦੇ ਵਿੱਚ ਪਾਰਸ ਬੁੱਲ ਦਾ ਜਿਹੜਾ ਰਿਜ਼ਲਟ ਆ ਦੋਸਤੋ, ਚੰਗੇ ਬੱਚੇ ਆਏ ਆ, ਠੀਕ ਆ।
ਹਾਂਜੀ।
ਤੇ ਟੇਢੇ ਕੱਟ ਦੇ ਵਿੱਚ ਦੋਸਤੋ ਜਿਹੜੀ ਇਹ niliravi ਦੀ ਮੱਝ ਵਿਕਾਊ ਆ। ਤੇ ਸੂਆ ਵੀਰ ਜੀ ਪ੍ਰੈਜ਼ੈਂਟ ਹੁਣ ਦੂਜਾ ਚੱਲਦਾ ਹੋਊਗਾ?
ਨਹੀਂ ਭਾਜੀ, ਇਹਦਾ ਤੀਜਾ ਸੂਆ ਚੱਲ ਰਿਹਾ।
ਤੀਜਾ ਸੂਆ ਅੱਗੇ।
ਹਾਂਜੀ, ਕਹਿਣ ਨੂੰ ਆਪਾਂ ਦੂਜੇ ਵੀ ਮੈਂ ਬਹੁਤ ਸੋਹਣੀ ਬਾਡੀ ਦੀ ਵੀ ਸਾਰਿਆਂ ਕੰਮਾਂ 'ਚ ਫਿੱਟ ਆ ਆਪਾਂ ਕਹਿਣ ਨੂੰ, ਪਰ ਆਪਾਂ ਝੂਠ ਨਹੀਂ ਬੋਲਣਾ, ਤੀਜੇ ਸੂਏ ਮੈਂ ਆ।
ਹਾਂ ਹਾਂਜੀ, ਠੀਕ ਆ ਵੀਰ ਜੀ।
ਹਾਂਜੀ ਹਾਂ
ਅੱਛਾ ਵੀਰ, ਹੁਣ 2.5 ਮਹੀਨਿਆਂ ਦਾ ਸੂਆ ਉੱਚਾ ਤੇ ਕੀ ਬਿਨ ਬੱਚੇ ਤੋਂ ਆ, ਪਹਾੜੇ ਵੰਡੇ ਚਾਰ ਤੇ ਇਸੇ ਤਰ੍ਹਾਂ ਮਿਲਦੀ ਆ।
ਹਾਂਜੀ, ਬਿਨ ਬੱਚੇ ਤੋਂ। ਹਾਂਜੀ, ਪਹਾੜੇ ਤੇ ਮਿਲਦੀ ਆ ਜੀ, ਖੁਰਲੀ ਤੇ ਖੜ ਕੇ।
ਤੇ ਕੀ ਲੈਣ ਦੇਣ ਕੀ ਕਰਾਂਗੇ ਆਪਾਂ, ਦਾ ਡਿਮਾਂਡ ਕੀ ਕਰਦੇ ਆ?
ਆਪਾਂ ਵੀਰ ਜੀ ਮੁੱਲ ਇਹਦਾ 65,000 ਕਰਦੇ ਆ ਜੀ।
ਅੱਛਾ ਜੀ, ਠੀਕ ਆ, 65,000,
ਹਾਂਜੀ, 65,000 ਕਰ ਦਾਂਗੇ, ਉਹ 'ਚੋਂ ਛੋਟ ਛੱਪਾ ਕਰ ਦਾਂਗੇ ਜੀ, ਜੋ ਮਾਣ ਤਾਣ ਵੀਰ ਦਾ ਜਿਹੜਾ ਆਊਗਾ ਸੱਜਣ ਬੇਲੀ ਆਪਣਾ, ਜ਼ਰੂਰ ਕਰਾਂਗੇ ਜੀ ਜੋ ਹੋ ਸਕਿਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸੋ ਦੋਸਤੋ ਮੱਝ ਚੰਗੀ ਆ, ਜ਼ਰੂਰ ਤੁਸੀਂ, ਠੀਕ ਆ ਜੀ, ਖਿੱਚ ਕਰ ਲਿਓ ਲੈਣ ਦੀ, ਕਿਉਂਕਿ ਮੱਝ ਚੰਗੀ ਆ। ਅੱਗੇ ਜੇਕਰ ਗੱਭਣ ਦੋਸਤੋ ਚੈੱਕ ਪਾਸ ਨਿਕਲ ਆਉਂਦੀ ਆ, ਉਹ ਤੁਹਾਡਾ ਲੱਕ ਆ, ਠੀਕ ਆ।
ਉਹ ਲੱਕ ਆ ਜੀ ਆਪਣਾ। ਹਾਂਜੀ
ਤੇ ਬਣੀ ਜ਼ਰੂਰ ਆ, ਵੇਰਵਾ ਤਾਂ ਪਾ ਦਈਦਾ ਵੀ ਕਿਉਂਕਿ ਗਾਂਹ ਨੂੰ ਕੋਈ ਵੀਰ ਕੋਈ ਗਰਮ ਚੀਜ਼ਾਂ ਨਾ ਦੇਵੇ ਤੇ ਚੰਗੀ ਗੱਲ ਆ।
ਹਾਂਜੀ ਹਾਂਜੀ
ਚੈੱਕ ਪਾਸ ਨਿਕਲ ਆਵੇ ਤੇ ਪਸ਼ੂ ਜਿਹੜਾ ਦੋਸਤੋ ਸੋਨੇ ਤੇ ਸੁਹਾਗਾ, ਟੇਢੇ ਕੱਟ ਦੇ ਵਿੱਚ, ਠੀਕ ਆ। niliravi ਦੀ ਮੱਝ ਆ, ਰੇਟ ਜਿਹੜਾ ਵੀ ਬਿਲਕੁਲ ਜਾਇਜ਼ ਆ ਮੱਝ ਦੇ ਹਿਸਾਬ ਨਾਲ, ਤੇ ਪਸੰਦ ਆਊਗੀ ਤੁਹਾਨੂੰ, ਠੀਕ ਹੈ ਜੀ। ਠੀਕ ਹੈ ਵੀਰ ਜੀ। ਅੱਛਾ ਵੀਰ ਜੀ, ਲੈ ਦੇ ਤੁਸੀਂ ਦੱਸਤਾ 65,000 ਦੀ, ਤੇ ਇੱਕ ਨੰਬਰ ਆਪਣੇ ਸੰਪਰਕ ਜ਼ਰੂਰ ਦੇ ਦਿਓ।
ਹਾਂਜੀ ਵੀਰ। ਹਾਂਜੀ, 84 275 79203।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਮਲਕੀਤ ਸਿੰਘ, ਪਿੰਡ ਲਾਲੂ ਘੁੰਮਣ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਮੱਝ ਦੋਸਤੋ ਤੁਹਾਨੂੰ niliravi ਦੀ ਬਹੁਤ ਵਧੀਆ ਦਿਖਾਤੀ ਆ, ਇੱਕ ਝੋਟੀ ਤੁਹਾਨੂੰ ਦਿਖਾਈ ਸੀ ਆਪਾਂ। ਬਿਲਕੁਲ ਆ ਦੋਸਤੋ, 12 ਕਿਲੋ ਦੁੱਧ ਹਾਜ਼ਰ ਆ, ਠੀਕ ਆ। ਇੱਕ ਹੁੰਦਾ ਵੀ ਕਹਿਣ ਵਾਲਾ ਦੁੱਧ 12 ਕਿਲੋ, ਇੱਕ ਹੁੰਦਾ ਵੀ ਤਸੱਲੀ ਕਰਕੇ ਲੈ ਕੇ ਜਾਊਗਾ ਜਿਹੜਾ ਵੀਰ ਇੱਥੇ ਆਊਗਾ। ਤੇ ਰੇਟ ਵੀਰ ਨੇ ਕਰ ਦਿੱਤਾ ਸੀ 1,15,000, ਠੀਕ ਆ। ਤਿੰਨ ਪਸ਼ੂ ਦਿਖਾਏ ਨੇ, ਤਿੰਨੇ ਬਹੁਤ ਵਧੀਆ ਆ। ਜਿਹੜਾ ਪਸ਼ੂ ਪਸੰਦ ਆਊਗਾ ਤੁਸੀਂ ਨਰਕ ਪਰਖਾ ਤਸੱਲੀ ਆ, ਹਰ ਵਾਰ ਆਪਾਂ ਜ਼ਰੂਰ ਕਹਿ ਦਿੰਦੇ ਆ ਵੀਡੀਓ ਦੇ ਵਿੱਚ, ਉਹ ਤੁਸੀਂ ਜ਼ਰੂਰ ਕਰ ਲਿਓ, ਠੀਕ ਆ। ਵੈਰੀਫਾਈ ਕਰ ਲਿਓ, ਜਿੰਨੀ ਚੀਜ਼ ਦੱਸੀ ਗਈ ਆ ਓਨਾ ਰਿਕਾਰਡ, ਜਿੰਨਾ ਮਿਲਕ ਦੋਸਤੋ ਦੱਸਿਆ ਗਿਆ ਓਨਾ ਨਿਕਲੂਗਾ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।